ਸਭ ਨੂੰ ਮਿਲਿਆ, ਅਘੋਰੀਜ਼ ਨਾਲ ਵੀ ਮਿਲਿਆ ਮੈਂ, ਬੜਾ ਇੰਟਰੈਕਸ਼ਨ ਆ ਮੇਰਾ, ਮੈਨੂੰ ਜਾਣਦੇ ਵੀ ਆ।
ਅਘੋਰੀ ਸੁਣਨੇ ਨੇ ਤਾਕਤਵਰ।
ਉਹ ਉਹ ਅਲੱਗ ਹੀ ਉਹਨਾਂ ਦਾ ਲੈਵਲ ਹੈ। ਅਲੱਗ ਲੈਵਲ ਕਹਿਣ ਦਾ ਮਤਲਬ ਉਹਨਾਂ ਦੀ ਰਸਤਾ ਅਲੱਗ ਹੈ, ਲੈਵਲ ਤਾਂ ਉਹੀ ਹੈ ਸਾਰੇ ਦਾ, ਪਹੁੰਚਣਾ ਉੱਥੇ ਹੀ ਹੈ। ਹੁਣ ਅਘੋਰੀਜ਼ ਅਘੋਰੀਜ਼ ਨਾਲ ਵੀ ਮਿਲਿਆ, ਨਾਗਾ ਸਾਧੂਜ਼ ਨਾਲ ਵੀ ਮਿਲਿਆ।
ਜਿਹੜੇ ਜੰਗਲਾਂ 'ਚ ਨੰਗੇ ਰਹਿੰਦੇ ਨੇ।
ਹਿਮਾਲਿਆ 'ਚ ਬੈਠੇ ਆ, ਇੱਦਾਂ ਇੱਦਾਂ ਦੀ ਜਗ੍ਹਾਵਾਂ 'ਤੇ ਬੈਠੇ ਆ ਜਿੱਥੇ ਪਹੁੰਚਣਾ ਬਹੁਤ ਮੁਸ਼ਕਿਲ ਆ। ਕਈ ਵਾਰੀ ਨੀਚੇ ਆਉਂਦੇ ਆ, ਬਹੁਤ ਰੇਅਰ।
ਹੂੰ
ਲਾਗੇ ਲਾਗੇ ਦੇ ਛੋਟੇ ਛੋਟੇ ਪਿੰਡ ਆ ਉੱਥੇ, ਉੱਥੇ ਕਈ ਵਾਰ ਆ ਜਾਂਦੇ ਆ ਉਹ, ਜਦੋਂ ਸਮਾਧੀ 'ਚੋਂ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਬਾਅਦ ਉਹ ਤੋਂ ਉੱਠਦੇ ਆ, ਉਹ ਉੱਥੋਂ ਆਉਂਦੇ ਆ। ਨਾਗਾ ਸਾਧੂਜ਼ ਨਾਲ ਵੀ ਮਿਲਿਆ, ਅਘੋਰੀਜ਼ ਨਾਲ ਵੀ ਮਿਲਿਆ, ਜਿਹੜੇ ਤੰਤਰ ਦੇ ਬਹੁਤ ਐਕਸਪਰਟ ਹੈਗੇ, ਵਾਮਾਚਾਰ ਨੂੰ ਫੋਲੋ ਕਰਦੇ ਆ, ਦਕਸ਼ਿਣਾਚਾਰ ਤੰਤਰ ਨੂੰ ਫੋਲੋ ਕਰਦੇ ਆ, ਉਹਨਾਂ ਨਾਲ ਵੀ ਮਿਲਿਆ। ਸਭ ਨਾਲ ਮਿਲ ਕੇ ਇੱਕ ਸਾਰ ਮਿਲਿਆ, ਜਿੰਨਿਆਂ ਨਾਲ ਵੀ ਮਿਲਿਆ, ਚਾਹੇ ਇਹਨਾਂ ਨਾਲ ਜਾਂ ਫਿਰ ਸ਼ਾਸਤਰਾਂ ਨੂੰ ਵੀ ਪੜ੍ਹਿਆ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਪੜ੍ਹਿਆ, ਬਾਕੀ ਵੀ ਜਿੰਨੇ ਵੀ ਸਮਾਨਯੋਗ ਹੈਗੇ ਉਹਨਾਂ ਸਭ ਨੂੰ ਪੜ੍ਹਿਆ। ਐਂਡ ਆਫ ਦੀ ਸਾਰ ਇੱਕ ਹੀ ਮਿਲਿਆ, ਜੋ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੁਸੀਂ ਸਭ ਕੁਝ ਪੜ੍ਹ ਲਓ, ਤੁਹਾਡੀ ਕਹਾਣੀ ਇੱਥੇ ਹੀ ਖਤਮ ਹੋਣੀ ਹੈ, ਇਸ ਤੋਂ ਤੀ ਚੌਥੀ ਚੀਜ਼ ਕੋਈ ਨਹੀਂ ਹੈਗੀ।
ਹੂੰ
ਸਾਰ ਇਹ ਹੈ, ਤੁਸੀਂ ਸਾਰੇ ਗ੍ਰੰਥ ਪੜ੍ਹ ਲਓ, ਚਾਹੇ ਤੁਸੀਂ ਕਿਸੇ ਤੋਂ ਸਿੱਧਾ ਸੁਣ ਲਓ ਜਾਂ ਤੁਸੀਂ ਪੜ੍ਹ ਲਓ, ਤੁਹਾਨੂੰ ਐਂਡ 'ਚ ਇਹੀ ਪਤਾ ਲੱਗਣਾ ਕਿ ਆਹ ਚਾ ਤਿੰਨ ਹੀ ਚੀਜ਼ਾਂ ਸੀਗੀਆਂ, ਚੌਥੀ ਚੀਜ਼ ਕੋਈ ਨਹੀਂ ਸੀਗੀ।
ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਹੀ ਮੂਲ ਤੁਹਾਡਾ ਸਿਧਾਂਤ ਆ ਜ਼ਿੰਦਗੀ ਦਾ।
ਸਿਮ ਸਿੰਪਲ ਆ, ਸਾਨੂੰ ਲੱਗਦਾ ਕਿ ਬੜੀ ਔਖੀ ਆ। ਹੁਣ ਅਘੋ ਔਖੀ ਨਹੀਂ ਆ।
ਜਿੰਨੀ ਸਿੰਪਲ ਆ ਉਨੀ ਔਖੀ ਵੀ ਹੈ। ਕਿਰਤ ਕਰ ਲੂਗਾ ਬੰਦਾ, ਪੈਸੇ ਕਮਾ ਲੂਗਾ, ਪਰ ਕਿਸੇ ਲਈ ਨਾਮ ਜਪਣਾ ਔਖਾ ਜਾਂ ਕਿਸੇ ਲਈ ਵੰਡ ਵੰਡ ਛਕਣਾ ਹੀ ਬਹੁਤ ਔਖਾ।
ਹਾਂ, ਮੈਂ ਮੈਂ ਹੁਣ ਉਹ ਫੀਲ ਨਹੀਂ ਕਰ ਸਕਦਾ ਜ਼ਿਆਦਾ, ਕਿਉਂਕਿ ਮੈਨੂੰ ਮੈਨੂੰ ਆਪਣੇ ਵਾਸਤੇ ਉਹ ਨਹੀਂ ਲੱਗਦਾ। ਮੇਰੇ ਸਰਕਲ ਦੇ ਵਿੱਚ ਜਿੰਨੇ ਲੋਕ ਆ ਉਹ ਬੇਸਿਕਲੀ ਹੈ ਇੱਦਾਂ ਦੇ, ਅਗਰ ਮੈਂ ਕਿਸੇ ਨੂੰ ਸਮਝਾਉਂਦਾ ਨਾ ਤਾਂ ਉਹ ਸਮਝ ਜਾਂਦਾ।
ਹਾਂ। ਹੂੰ
ਅਤੇ ਪਰ ਕਿਸੇ ਕਿਸੇ ਨੂੰ ਲੱਗਦਾ ਵੀ ਕਿਸੇ ਕਿਸੇ ਦੇ ਨਾਲ, ਅਗਰ ਇੱਕ ਦੋ ਲੋਕ ਹੈਗੇ ਜਿਨ੍ਹਾਂ ਦੇ ਨਾਲ ਜਿਨ੍ਹਾਂ ਨੂੰ ਮੈਂ ਸਮਝਾਉਣਾ ਚਾਹਿਆ, ਉਹਨਾਂ ਦਾ ਨਾ ਕੈਰੈਕਟਰ ਥੋੜ੍ਹਾ ਹੋਰ ਹਿਸਾਬ ਦਾ ਸੀ, ਮੈਨੂੰ ਲੱਗਾ ਕਿ ਯਾਰ ਮੈਂ ਸ਼ਾਇਦ ਇਹਨਾਂ ਨੂੰ ਕੁਛ ਦੱਸ ਕੇ ਕੁਛ ਤਬਦੀਲੀ ਆ ਜਾਏ, ਤਾਂ ਮੈਂ ਸਮਝਾਉਣਾ ਚਾਹਿਆ, ਪਰ ਉਹ
ਹੂੰ ਬਟ ਨਹੀਂ ਹੈ। ਭੂਤ ਪ੍ਰੇਤ ਦੇ ਇਦਾਂ ਜਿਹੜੀ ਤੁਹਾਡੀ ਦਿਵਿਆ ਦ੍ਰਿਸ਼ਟੀ ਤੁਹਾਡੇ ਅਧਿਆਤਮ ਨਾਲ ਬਣਦੀ ਆ, ਉਰੇ ਐਂ ਖਾਲੀ ਸਪੇਸ 'ਚ ਦਿਸਦੀਆਂ ਨੇ ਪਾਵਰਾਂ?
ਦਿਸਦੀਆਂ ਨੇ, ਅੱਖਾਂ ਖੁੱਲ੍ਹੀਆਂ 'ਚ ਵੀ ਦਿਸ ਦਿੰਦੀਆਂ ਨੇ ਕਈ ਵਾਰ, ਅੱਖਾਂ ਖੁੱਲ੍ਹੀਆਂ 'ਚ ਬਹੁਤ ਘੱਟ ਹੁੰਦਾ।
ਡਰਾਉਂਦੇ ਆ ਭੂਤ?
ਪਹਿਲਾਂ ਡਰਾਉਂਦੇ ਸੀ, ਉਹਨਾਂ ਨੂੰ ਵੀ ਦਿਖ ਜਾਂਦਾ ਹੈ ਕਿ ਤੁਹਾਡੇ ਨਾਲ ਕੌਣ ਖੜ੍ਹਾ।
ਹਾਂ,
ਜੇ ਤੁਸੀਂ ਦੇਖਦੇ ਆ ਨਾ, ਮੰਨ ਲਓ ਕੋਈ ਖੜ੍ਹਾ ਆ,
ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਹਾਂ ਭੂਤ ਸੱਚੀ ਐਂ ਕਰਦੇ ਹੁੰਦੇ ਹੂ ਹਾ ਹਾ ਐਂ ਆ ਕਿਵੇਂ ਹੈਂ?
ਕੁਛ ਨਹੀਂ ਕਰਦੇ, ਖੜ੍ਹੇ ਆ ਆਰਾਮ ਨਾਲ, ਉਹ ਆਪਣਾ ਕੰਮ ਲੱਗੇ ਆ। ਹੁਣ ਉਹ ਇੱਕ ਜੂਨ ਭੁਗਤਦੇ ਪਏ ਨਾ ਆਪਣੀ। ਮੇਨਲੀ ਕੀ ਆ,
ਭੂਤ ਪ੍ਰੇਤ ਵੀ ਜੂਨ ਹੈ ਇੱਕ।
ਤੁਸੀਂ ਇੱਥੋਂ ਚਲੇ ਗਏ, ਤੁਹਾਡਾ ਹਿਸਾਬ ਹੋਇਆ ਕਿ ਤੁਸੀਂ ਜੀ ਉੱਪਰ ਜਾਣ ਦੇ ਕਾਬਿਲ ਤਾਂ ਹੈ ਨਹੀਂ, ਤੁਹਾਨੂੰ ਸਵਰਗ 'ਚ ਤਾਂ ਜਗ੍ਹਾ ਮਿਲਣੀ ਨਹੀਂ, ਨਾ ਤੁਹਾਨੂੰ ਭੂਵਰ ਲੋਕ 'ਚ ਜਗ੍ਹਾ ਮਿਲਣੀ, ਤੁਹਾਡੀ ਕਮਾਈ ਕੋਈ ਨਹੀਂ, ਤੁਸੀਂ ਜੋ ਤੁਹਾਨੂੰ ਦੇ ਕੇ ਭੇਜਿਆ ਸੀ ਤੁਸੀਂ ਖਰਚ ਕੀਤਾ, ਕਮਾਇਆ ਕੁਛ ਨਹੀਂ।
ਹੂੰ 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 ਹੂੰ
ਕਰਮ ਇੱਥੇ ਹੀ ਹੁੰਦਾ, ਕਿਉਂਕਿ ਕਰਮ ਇੰਦਰੀਆਂ ਸਾਡੇ ਕੋਲ ਇੱਥੇ ਹੀ ਆ। ਕਰਮ ਇੰਦਰੀਆਂ ਸਾਡੇ ਪੈਰ, ਪੰਜ ਕਰਮ ਇੰਦਰੀਆਂ, ਇੱਕ ਸਾਡੇ ਪੈਰ ਆ, ਹੱਥ ਆ, ਸਾਡੀ ਜ਼ੁਬਾਨ ਆ, ਸਾਡੇ ਜੈਨੀਟਲਸ ਆ ਅਤੇ ਰੈਕਟਮ ਆ ਸਾਡਾ, ਇਹ ਪੰਜ ਆ।
ਹੂੰ ਹੂੰ
ਅਤੇ ਪੰਜ ਸਾਡੀਆਂ ਗਿਆਨ ਇੰਦਰੀਆਂ, ਅੱਖਾਂ, ਕੰਨ, ਉਹ ਟੇਸਟ, ਸਕਿਨ, ਇਹ ਸਭ।
ਇਹ ਸਾਨੂੰ ਇੱਥੇ ਮਿਲੀਆਂ ਭੂਲੋਕ ਤੇ, ਮ੍ਰਿਤੂ ਲੋਕ ਆਪਾਂ ਕਹਿੰਦੇ ਨੇ ਧਰਤੀ ਤੇ।
ਹੂੰ
ਇਹਦੇ ਨਾਲ ਹੀ ਅਸੀਂ ਕਰਮ ਕਰਨਾ, ਹੋਰ ਕਿਸੇ ਲੋਕ 'ਚ ਅਸੀਂ ਕਰਮ ਨਹੀਂ ਕਰ ਸਕਦੇ, ਨਾ ਥੱਲੇ ਵਾਲੇ 'ਚ ਨਾ ਉੱਤੇ ਵਾਲੇ 'ਚ। ਹੁਣ ਅਸੀਂ ਇੱਥੇ ਬੈਠੇ ਹਾਂ, ਆਪਾਂ ਸੁਣਦੇ ਹਾਂ ਨਾ ਕਈ ਵਾਰੀ ਬੜੇ ਜਿਹੜੇ ਮਹਾਨ ਮਹਾਨ ਸੰਤ ਆ ਜਾਂ ਕਥਾਵਾਚਕ ਵੀ ਹੈਗੇ ਕੁਛ, ਉਹ ਬਾਰ-ਬਾਰ ਇੱਕ ਹੀ ਗੱਲ ਕਹਿੰਦੇ ਚਿੱਲਾ ਚਿੱਲਾ ਕੇ, ਰੌਲੀ ਪਾ ਕੇ ਕਿ ਯਾਰ ਕਰ ਲਓ, ਤੁਹਾਨੂੰ ਬਹੁਤ ਔਖਾ ਮਿਲਿਆ, ਕਰ ਲਓ, ਸੰਭਲ ਜਾਓ।
ਹੂੰ kalyug 'ਚ ਕਹਿੰਦੇ ਨਾਮ ਪ੍ਰਧਾਨ ਆ।
ਨਾਮ ਪ੍ਰਧਾਨ ਹੈ ਬਿਲਕੁਲ, ਤੁਸੀਂ ਕੁਛ ਨਾ ਕਰੋ। ਮੈਂ ਕਹਿੰਦਾ ਨਾ ਕਿ ਅਘੋਰੀਜ਼ ਨਾਲ, ਨਾਗਾ ਸਾਧੂ ਨਾਲ ਬਹੁਤ ਮਿਲਿਆ, ਉਹਨਾਂ ਦਾ ਚਲੋ ਇੱਕ ਆਪਣਾ ਰਸਤਾ, ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਗਲਤ ਜਾਂਦੇ ਪਏ ਹੋ। ਉਹ ਆਪਣੀ ਪੱਧਤੀ ਨਾਲ ਚੱਲੇ ਪਏ ਆ, ਉਹਨਾਂ ਦੀ ਉਹੀ ਡੈਸਟੀਨੀ ਆ। ਪਰ ਨਾਮ ਦਾ ਰਸਤਾ ਹੈ ਸਿੱਧਾ ਸਿੰਪਲ। ਅਗਰ ਤੁਸੀਂ ਪਰਿਵਾਰਿਕ ਰਹਿਣਾ ਆ, ਤੁਸੀਂ ਕਹਿੰਦੇ ਹੋ ਕਿ ਮੈਂ ਆਪਣੀ ਪਰਸਨਲ ਲਾਈਫ ਦੇ ਪਰਸਨਲ ਲਾਈਫ ਵੀ ਵਧੀਆ ਜੀਣੀ ਆ ਅਤੇ ਮੈਂ ਇੱਧਰ ਵੀ ਤਰੱਕੀ ਕਰਨੀ ਆ, ਤੁਸੀਂ ਨਾਮ ਜਾਪ ਕਰੋ।
ਹੂੰ ਹੂੰ
ਹੋਰ ਵੀ ਛੋਟੇ ਛੋਟੇ ਪ੍ਰੋਸੀਜਰ ਹੁੰਦੇ ਆ, ਉਹ ਹੁਣ ਮੈਂ ਇੱਥੇ ਦੱਸੂਗਾ ਤਾਂ ਉਹਦਾ ਕੁਛ ਹੋਰ ਹੀ ਬਣ ਜਾਣਾ, ਮਤਲਬ ਨਾ ਖਿਚੜੀ ਬਣ ਜਾਣੀ ਹੈ। ਉਹ ਫਿਰ ਇਹ ਆ ਕਿ ਕੋਈ ਪ੍ਰੋਪਰ ਅਗਰ ਤੁਹਾਨੂੰ ਕਵੇ ਆ ਕੇ ਕਿ ਮੈਨੂੰ ਸਿਖਾਓ, ਹੈ ਨਾ, ਤਾਂ ਫਿਰ ਉੱਥੇ ਦੱਸੇ ਜਾਂਦੇ ਆ।
ਹੂੰ
ਇਹ ਸਿਸਟਮ ਤੁਹਾਨੂੰ ਇੱਥੇ ਆ ਕੇ ਕਰਮ ਕੀਤਾ ਤੁਸੀਂ,
ਸਹੀ ਸਮਾਂ ਕੀ ਹੈ ਜਾਂ ਸਹੀ ਤਰੀਕਾ ਕੀ ਨਾਮ ਜਪਣ ਦਾ?
ਨਾਮ ਜਪਣ ਦਾ ਕੋਈ ਇੱਦਾਂ ਨਹੀਂ ਗਾ। ਆਪਾਂ ਕਹਿੰਦੇ ਨੇ ਨਾ ਕਿ ਇਸ਼ਨਾਨ ਨਹੀਂ ਕੀਤਾ ਜੀ, ਅਸੀਂ ਤਾਂ ਵਾਸ਼ਰੂਮ 'ਚ ਐਸੇ ਹੱਥ ਨਹੀਂ ਧੋਤੇ, ਅਸੀਂ ਕਿਸੇ ਵੇਲੇ ਵੀ, ਕੋਈ ਮੈਟਰ ਨਹੀਂ ਕਰਦਾ।
ਹੂੰ
ਹਾਂ, ਤੁਰਦੇ ਫਿਰਦੇ ਘੱਟ ਜਪੋ। ਜਿੱਦਾਂ ਆਪਾਂ ਕਹਿ ਦਿੰਦੇ ਨਾ ਕਈ ਵਾਰੀ, ਯਾਰ ਮੈਂ ਤਾਂ ਤੁਰਦੇ ਤੁਰਦੇ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ, ਉਹਦਾ ਕੋਈ ਨੁਕਸਾਨ ਨਹੀਂ ਆ, ਉਹਦਾ ਫਾਇਦਾ ਹੀ ਆ। ਬਲਕਿ ਫਾਇਦਾ ਇੰਨਾ ਕੁ ਆ, ਪਰ ਫਾਇਦਾ ਇੰਨਾ ਕੁ ਆ ਕਿ ਤੁਹਾਡਾ ਥੋੜ੍ਹਾ ਜਿਹਾ ਮਨ ਜੁੜਦਾ ਥੋੜ੍ਹਾ ਜਿਹਾ ਹਲਕਾ ਜਿਹਾ ਨਾ ਕਿ ਮੈਂ ਰੱਬ ਦਾ ਨਾਮ ਲੈਂਦਾ ਪਿਆ। ਪਰ ਅਗਰ ਤੁਸੀਂ ਕਹੋ ਘੁੰਮਦੇ ਫਿਰਦੇ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਮੈਂ ਜਾਂ ਰਾਮ ਰਾਮ ਕਰਨਾ, ਜਿਹੜਾ ਵੀ ਨਾਮ ਤੁਹਾਨੂੰ ਅੱਛਾ ਲੱਗਦਾ, ਕਿ ਉਹਦੇ ਨਾਲ ਮੈਨੂੰ ਕੋਈ ਪ੍ਰਾਪਤੀ ਹੋ ਜਾਣੀ ਆ, ਉਹ ਮੁਸ਼ਕਿਲ ਆ ਥੋੜ੍ਹਾ ਜਿਹਾ। ਉਹ ਤੁਹਾਨੂੰ ਉੱਥੇ ਕੁ ਪਹੁੰਚਾ ਸਕਦਾ ਕਿ ਤੁਹਾਡਾ ਕਿਤੇ ਮਨ ਕਰ ਜਾਏ ਕਿਸੇ ਦਿਨ ਕਿ ਯਾਰ ਨਹੀਂ, ਮੈਂ ਹੁਣ ਬਹਿ ਕੇ ਜਪਿਆ ਕਰਨਾ, ਉਹ ਹੋ ਸਕਦਾ।
ਹੂੰ
ਪਰ ਜਦੋਂ ਤੁਸੀਂ ਬਹਿ ਕੇ ਜਪਦੇ ਆ, ਤੁਹਾਡਾ ਸਰੀਰ ਗੰਦਾ ਆ, ਤੁਸੀਂ ਕੱਪੜੇ ਪਾਟੇ ਪਾਏ ਆ ਜਾਂ ਤੁਸੀਂ ਕੋਟ ਪੈਂਟ ਪਾ ਕੇ ਬੈਠੇ ਆ, ਡਜ਼ਨਟ ਮੈਟਰ, ਚਾਹੇ ਤੁਸੀਂ ਸੋਨਾ ਲੱਦ ਕੇ ਬੈਠੇ ਆ ਸਾਰੇ ਸਰੀਰ 'ਤੇ ਆਪਣੇ 'ਤੇ।
ਕਮਾਈ ਵਾਲੇ ਲੋਕ ਮਿਲਦੇ ਨੇ ਜਿਹੜੇ ਅਧਿਆਤਮਿਕ ਬਹੁਤ ਅਮੀਰ ਹੁੰਦੇ ਆ?
ਬਹੁਤ ਪੰਜਾਬ 'ਚ ਥੋੜ੍ਹੇ ਘੱਟ ਮਿਲੇ ਆ, ਦਿੱਲੀ ਵਗੈਰਾ 'ਚ ਮਿਲੇ ਆ, ਬੰਬੇ ਮਿਲੇ ਆ।
ਮਿਲੇ ਪੰਜਾਬ 'ਚ ਨੇ ਕਾਫੀ ਜਿਹੜੇ ਗੋਰਿਆਂ ਵਾਂਗੂ ਟੈਕਨੀਕ ਫਾਈਨਲ ਕਰ ਹੈ ਨਾ ਕਰਦੇ ਨੇ ਫੋਲੋ।
ਹਾਂਜੀ,
ਗੋਰੇ ਵੀ ਸਪੈਸ਼ਲੀ ਇੰਡੀਆ ਆਉਂਦੇ ਨੇ ਇਹ ਚੀਜ਼ ਸਿੱਖਣ ਦੇ।
ਹਾਂ ਹਾਂ ਇਸਕੌਨ ਇਸਕੌਨ ਨੂੰ ਕਿੰਨਾ ਜੁਆਇਨ ਕਰ ਰਹੇ ਆ। ਇਸਕੌਨ ਨੇ ਆਪਣੀ ਪਬਲਿਸਿਟੀ ਜ਼ਿਆਦਾ ਕੀਤੀ ਹੈ, ਉਹਨਾਂ ਨੂੰ ਜੁਆਇਨ ਕਰ ਰਹੇ, ਪਰ ਅਲਟੀਮੇਟਲੀ ਤਾਂ ਵਧੀਆ ਹੀ ਆ ਨਾ ਜੋ ਉੱਥੇ ਕਰ ਰਹੇ ਨੇ ਉਹ।
ਹੂੰ ਦੇਵੀ ਦੇਵਤਾਵਾਂ ਚੋਂ ਸਿਰਫ Shri krishna ਜੀ ਜਿਨ੍ਹਾਂ ਨੇ ਇਹ ਸਾਫ਼ ਤੇ ਸਪਸ਼ਟ ਕਿਹਾ ਕਿ ਮੈਂ ਇਹ ਦੁਨੀਆ ਬਣਾਈ, ਮੈਂ ਰੱਬ ਹਾਂ।
ਹਾਂ, ਨਹੀਂ, ਉਹਨਾਂ ਨੇ ਤੁਸੀਂ ਨਾ ਗੀਤਾ ਦਾ I think ਹਾਂ ਟਵੈਲਥ ਚੈਪਟਰ ਆ ਜਿਹੜਾ ਗੀਤਾ ਦਾ, ਉਹਦਾ ਫਸਟ ਸ਼ਲੋਕ, ਫਸਟ, ਸੈਕਿੰਡ, ਥਰਡ ਤਿੰਨੇ ਇਹਦੇ ਬਾਰੇ ਹੀ ਆ। ਉੱਥੇ ਅਰਜੁਨ ਪੁੱਛਦੇ ਆ ਕ੍ਰਿਸ਼ਨ ਨੂੰ ਕਿ ਤੁਸੀਂ ਦੱਸੋ ਕਿ ਜਿਹੜੇ ਤੁਹਾਡੀ ਭਗਤੀ ਕਰਦੇ ਨੇ ਜਾਂ ਫਿਰ ਜਿਹੜੇ ਨਿਰਾਕਾਰ ਦੀ ਭਗਤੀ ਕਰਦੇ ਨੇ, ਦੋਨਾਂ 'ਚ ਕੀ ਆ ਡਿਫਰੈਂਸ, ਕੀ ਆ?
ਹੂੰ
ਉਹ ਕਹਿੰਦੇ ਕਿ ਦੇਖੋ, ਜਿਹੜੀ ਮੇਰੀ ਭਗਤੀ ਕਰਦੇ ਆ, ਮੈਂ ਉਹਨਾਂ ਨੂੰ ਕਾਫੀ ਸ਼੍ਰੇਸ਼ਟ ਮੰਨਦਾ। ਉੱਥੇ ਇੱਕ ਵਰਡ ਲਿਖਿਆ ਹੋਇਆ, ਮੈਨੂੰ ਐਗਜ਼ੈਕਟਲੀ ਯਾਦ ਨਹੀਂ ਆ ਰਿਹਾ ਹੁਣ, ਕੁਛ ਲਿਖਿਆ ਹੋਇਆ, ਪਤਾ ਨਹੀਂ ਮੈਨੂੰ ਹੁਣ ਐਗਜ਼ੈਕਟ ਯਾਦ ਨਹੀਂ ਆ ਰਿਹਾ, ਵੀ ਉਹਨਾਂ ਨੂੰ ਸ਼੍ਰੇਸ਼ਟ ਮੰਨਦੇ ਆ ਉਹ ਨਾ ਕਾਫੀ ਜ਼ਿਆਦਾ।
ਪਰ ਜਿਹੜੇ ਨਿਰਾਕਾਰ ਦੀ ਭਗਤੀ ਕਰਦੇ ਆ, ਉਹ ਆਪਣੇ ਆਲੇ ਦੁਆਲੇ ਦੀ ਦੁਨੀਆ ਨੂੰ ਨਾਲ ਲੈ ਕੇ ਚੱਲਦੇ ਆ ਜ਼ਿਆਦਾ।
ਹੂੰ ਹੂੰ
ਮੈਂ ਉਹਨਾਂ ਦਾ ਵੀ ਉਨੇ ਸਨਮਾਨ ਕਰਦਾ, ਮੇਰੇ ਲਈ ਦੋਨੋਂ ਇੱਕ ਬਰਾਬਰ ਆ, ਪਰ ਅਲਟੀਮੇਟਲੀ ਤੁਸੀਂ ਮੇਰੇ ਥਰੂ ਹੀ ਜਾਣਾ ਆ।
ਹੂੰ ਹੂੰ
ਤੇ ਉਹ ਸੱਚ ਵੀ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਕਿ ਅਸੀਂ ਇੱਥੋਂ ਡਾਇਰੈਕਟ ਅਕਾਲ ਪੁਰਖ 'ਚ ਨਹੀਂ ਜਾ ਸਕਦੇ, ਤੁਹਾਨੂੰ ਲੋਕਾਂ 'ਚ ਹੋ ਕੇ ਜਾਣਾ ਪੈਣਾ ਹੈ। Shri krishna ਤਾਂ Shri krishna ਨੂੰ ਅਸੀਂ ਵਿਸ਼ਨੂੰ ਜੀ ਮੰਨ ਲੈਂਦੇ ਹਾਂ। Shri krishna ਦਾ ਤਾਂ ਮਤਲਬ ਹੈ ਨਾ, ਉਹ ਵਿਸ਼ਨੂੰ, ਉਹ ਐਜ਼ ਏ ਵਿਸ਼ਨੂੰ ਬੋਲਦੇ ਆ ਉਹ ਚੀਜ਼। ਹੁਣ ਵਿਸ਼ਨੂੰ ਜਿਹੜੇ ਆ, ਇੱਕ ਤਾਂ ਵਿਸ਼ਨੂੰ ਜੀ ਦੀ ਫਾਰਮ ਆ ਜਿਹੜੀ ਸਾਡੇ ਯੂਨੀਵਰਸ ਦੇ ਅੰਦਰ ਬੈਠੀ ਆ, ਗਰਭੋਦਕ ਸ਼ਾਹੀ ਵਿਸ਼ਨੂੰ।
ਹੂੰ
ਸਾਡੇ ਯੂਨੀਵਰਸ ਤੋਂ ਜਿਹੜੇ ਬਾਹਰ ਬੈਠੇ ਆ, ਕਾਰਨੋਦਕ ਸ਼ਾਹੀ ਮਹਾਵਿਸ਼ਨੂੰ ਜਿਹਨਾਂ ਨੂੰ ਕਹਿੰਦੇ ਆਪਾਂ, ਕਾਰਨੋਦਕ ਸ਼ਾਹੀ ਵਿਸ਼ਨੂੰ, ਉਹ ਮਲਟੀਵਰਸ ਨੂੰ ਹੈਂਡਲ ਕਰਦੇ ਆ।
ਹੂੰ
ਜਦੋਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਇੱਥੋਂ ਗਏ ਤਾਂ ਮੰਨ ਲਓ ਸਪੋਜ਼ ਕਿ ਮੈਂ ਸਾਡੇ ਤੋਂ ਉੱਪਰ ਹੈਗਾ ਭੂਵਰ ਲੋਕ, ਜਿੱਥੇ ਥੋੜ੍ਹੇ ਜਿਹੇ ਸਿੱਧ ਰਹਿੰਦੇ ਆ, ਥੋੜ੍ਹੇ ਜਿਹੇ ਸਿੱਧ ਪੁਰਸ਼ ਜਿਹੜੇ ਜਿਨ੍ਹਾਂ ਨੂੰ ਥੋੜ੍ਹਾ ਗਿਆਨ ਹੋ ਗਿਆ, ਉਹਨਾਂ ਨੂੰ ਥੱਲੇ ਨਹੀਂ ਭੇਜਿਆ ਗਿਆ ਕਿ ਤੁਸੀਂ ਮਾੜਾ ਨਹੀਂ ਕੀਤਾ, ਤੁਸੀਂ ਥੋੜ੍ਹਾ ਠੀਕ ਕੀਤਾ, ਤੁਸੀਂ ਇੱਥੇ ਤੁਹਾਨੂੰ ਸਥਾਨ ਦੇ ਦਿੱਤਾ ਸੀ।
ਹੂੰ
ਹੁਣ ਅਗਰ ਤੁਹਾਡਾ ਥੋੜ੍ਹਾ ਜ਼ਿਆਦਾ ਆ ਤਾਂ ਤੁਸੀਂ ਸਵਰਗ 'ਚ ਪਹੁੰਚ ਗਏ, ਹੋਰ ਜ਼ਿਆਦਾ ਆ ਤਾਂ ਤੁਸੀਂ ਮਹਿਰ 'ਚ ਪਹੁੰਚ ਗਏ, ਆਪਣੀ ਕੈਪੇਬਿਲਿਟੀ ਦੇ ਹਿਸਾਬ ਨਾਲ ਉਹ ਤੁਹਾਨੂੰ ਇੱਕ ਸਥਾਨ ਮਿਲ ਗਿਆ।
ਹੂੰ ਹੂੰ
ਸਪੋਜ਼ ਕਿ ਤੁਸੀਂ ਭੂਵਰ 'ਚ ਪਹੁੰਚ ਗਏ ਜਾਂ ਸਵਰਗ ਤੋਂ ਉੱਤੇ ਪਹੁੰਚ ਗਏ। ਸਵਰਗ ਤੋਂ ਉੱਤੇ ਹੈਗਾ ਮਹਰਲੋਕ, ਉੱਥੇ ਇਨਲਾਈਟਨ ਬੀਇੰਗਸ ਰਹਿੰਦੇ ਆ ਜ਼ਿਆਦਾ, ਜਿਹੜਾ ਤੇ ਕਾਫੀ ਰਿਸ਼ੀ ਮੁਨੀ ਇਹ ਹੋ ਗਿਆ ਨਾ, ਸਪਤ ਰਿਸ਼ੀ ਉਹਨਾਂ ਤੋਂ ਵੀ ਉੱਪਰ ਰਹਿੰਦੇ ਆ, ਰਿਸ਼ੀਆਂ ਦੇ ਵੀ ਲੈਵਲਸ ਆ।
ਹੂੰ
ਉੱਥੇ ਤੁਸੀਂ ਪਹੁੰਚ ਗਏ, ਹੁਣ ਉੱਥੇ ਤੁਸੀਂ ਬੈਠੇ ਆ, ਉੱਥੇ ਤੁਹਾਨੂੰ ਕਰਮ ਨਹੀਂ ਕਰਨ ਨੂੰ ਮਿਲਦਾ। ਹੁਣ ਤੁਸੀਂ ਉੱਥੋਂ ਉੱਪਰ ਕਿੱਦਾਂ ਜਾਓਗੇ? ਉੱਥੇ ਤੱਕ ਤਾਂ ਤੁਸੀਂ ਪਹੁੰਚ ਗਏ, ਤੁਸੀਂ ਥੱਲੇ ਨਹੀਂ ਗਏ, ਤੁਸੀਂ ਅਪਗ੍ਰੇਡ ਹੋਏ, ਪਰ ਤੁਸੀਂ ਵਿਲੀਨ ਨਹੀਂ ਹੋ ਪਾਏ।
ਹੂੰ
ਅਲਟੀਮੇਟ ਗੋਲ ਤਾਂ ਤੁਹਾਡਾ ਇਹ ਸੀਗਾ ਕਿ ਮੈਂ ਯਾਰ ਇੱਕ ਹੋਣਾ, ਹੈ ਨਾ, ਉਹ ਨਹੀਂ ਤੁਸੀਂ ਹੋ ਪਾਏ।
ਹੂੰ
ਹੁਣ ਉੱਥੇ ਕਰਮ ਹੈ ਨਹੀਂ, ਤੁਸੀਂ ਕਰੋਗੇ ਕਿ ਉੱਪਰ ਕਿੱਦਾਂ ਜਾਓਗੇ? ਉੱਥੇ ਕਰਮ ਕਾਊਂਟ ਹੁੰਦਾ ਪਰ ਬਹੁਤ ਘੱਟ ਹੁੰਦਾ। ਤੁਸੀਂ ਮਤਲਬ ਸਾਧਨਾ ਉੱਥੇ ਵੀ ਕਰਦੇ ਆ, ਉਹ ਕਰਦੇ ਆ, ਪਰ ਉੱਥੇ ਜਿੱਦਾਂ ਇੱਥੇ ਜੋ ਫਲ ਆ, ਇੱਥੇ ਅਗਰ ਤੁਹਾਨੂੰ ਮੰਨ ਲਓ ਇੱਕ ਫਿਗਰ ਲੈਣਾ ਕਿ ਮੰਨ ਲਓ ਇੱਥੇ ਤੁਸੀਂ ਇੰਨੇ ਮਿੰਟ ਕੁਛ ਮਿੰਟ ਬਹਿੰਦੇ ਆ ਤਾਂ ਤੁਹਾਨੂੰ ਪੰਜ ਸੌ ਰੁਪਏ ਕ੍ਰੈਡਿਟ ਹੁੰਦੇ ਆ, ਉੱਥੇ ਉਹ ਉਨੇ ਟਾਈਮ ਬੈਠਣਗੇ ਤਾਂ ਉਹਨਾਂ ਨੂੰ ਸ਼ਾਇਦ ਇੱਕ ਰੁਪਇਆ ਕ੍ਰੈਡਿਟ ਹੋਵੇ।
ਹੂੰ ਹੂੰ
ਇੰਨਾ ਸਲੋ ਚੱਲਦਾ ਕਿਉਂਕਿ ਕਰਮ ਹੈ ਨਹੀਂ। ਫਿਰ ਉੱਥੇ ਉਹ ਕਿੱਦਾਂ ਵੱਧਦੇ ਆ? ਫਿਰ ਉਹਨਾਂ ਨੂੰ ਹੁਕਮ ਹੁੰਦੇ ਆ, ਉਹ ਹੁਕਮ ਆਉਂਦੇ ਆ, ਉਹਨਾਂ ਨੂੰ ਹੁਕਮ ਹੁੰਦੇ ਆ ਕਿ ਤੂੰ ਇਹ ਕਰ ਕੰਮ, ਜਾਂ ਇਸ ਲੋਕ 'ਚ ਜਾ ਕੇ ਇਹ ਕਰਕੇ ਆ।
ਹੂੰ
ਮਹਰ ਲੋਕ 'ਚ ਬੈਠੇ ਆ, ਜਨ ਲੋਕ 'ਚ ਬੈਠੇ ਆ, ਤਾਂ ਤੁਹਾਨੂੰ ਹੁਕਮ ਹੋ ਗਿਆ। ਉਹ ਹੁਕਮ ਹੁਣ ਤੁਸੀਂ ਆਪ ਨਹੀਂ ਲੈ ਸਕਦੇ। ਜਦੋਂ ਟਾਈਮ ਆਉਣਾ ਉਹਨਾਂ ਨੇ ਤੁਹਾਨੂੰ ਕਹਿਣਾ ਕਿ ਤੂੰ ਇਹ ਕੰਮ ਕਰ, ਤੂੰ ਇੱਥੇ ਫਲਾਨੀ, ਉਹਨੂੰ ਤੁਸੀਂ ਨਕਾਰ ਨਹੀਂ ਸਕਦੇ ਕਿਉਂਕਿ ਤੁਸੀਂ ਇੰਨੀ ਉੱਪਰ ਬੈਠੇ ਆ, ਤੁਹਾਨੂੰ ਪਤਾ ਕਿ ਯਾਰ ਇਹ ਸਿਸਟਮ ਪਤਾ ਤੁਹਾਨੂੰ।
ਹੂੰ
ਤੁਸੀਂ ਉੱਥੇ ਜਾ ਕੇ ਉਹਨਾਂ ਨੂੰ ਜੋ ਉਹਨਾਂ ਨੇ ਕਿਹਾ ਸੀ ਉਹ ਪੂਰਾ ਕੀਤਾ। ਉਹ ਹੁਕਮ ਇਹ ਵੀ ਹੋ ਸਕਦਾ ਹੈ ਕਿ ਧਰਤੀ 'ਤੇ ਜਾ ਵਿਸ਼ਨੂੰ,
ਪ੍ਰਮੋਸ਼ਨ ਜਾਂ ਡਿਮੋਸ਼ਨ ਉਹੀ ਚੀਜ਼ ਹੋ ਗਈ, ਜਿਵੇਂ ਜਿਵੇਂ ਆਪਣੀ ਜੋਬ ਤੇ ਪ੍ਰਮੋਸ਼ਨ ਹੁੰਦੀ ਹੈ ਜਦੋਂ ਵਧੀਆ ਕੰਮ।
ਜਿੱਦਾਂ ਵਿਸ਼ਨੂੰ ਜੀ, ਬਿਲਕੁਲ ਬਿਲਕੁਲ ਸੇਮ ਹੈ।
ਅੱਛਾ।
ਉਹ ਜਿੱਦਾਂ ਵਿਸ਼ਨੂੰ ਜੀ ਨੂੰ ਹੁਣ ਹੁਕਮ ਆਇਆ ਕਿ ਤੁਸੀਂ ਰਾਮ ਅਵਤਾਰ ਲਓ, ਤੁਸੀਂ ਕ੍ਰਿਸ਼ਨ ਅਵਤਾਰ ਲਓ, ਕਿਉਂਕਿ ਅਗਰ ਜਦੋਂ ਅਸੀਂ ਸੂਖਸ਼ਮ ਚਲੇ ਜਾਂਦੇ ਨਾ, ਹੁਣ ਇੱਥੇ ਅਸੀਂ ਕਹਿ ਰਹੇ ਹਾਂ ਕਿ ਇਹ ਥੱਲੇ ਇਹ ਉੱਤੇ, ਇਹਨਾਂ ਦਾ ਥੋੜ੍ਹਾ ਜ਼ਿਆਦਾ ਰੋਲ, ਇਹਨਾਂ ਥੋੜ੍ਹਾ ਘੱਟ ਰੋਲ ਹੈ ਨਾ, ਪਰ ਜਦੋਂ ਅਸੀਂ ਉੱਥੇ ਜਾ ਕੇ ਦੇਖਦੇ ਤਾਂ ਸਾਨੂੰ ਕੋਈ ਉੱਤੇ ਥੱਲੇ ਨਹੀਂ ਦਿਖਦਾ।
ਹੂੰ ਹਾਂ
ਸਾਨੂੰ ਸਾਰੇ ਲੱਗਦਾ ਕਿ ਸਭ ਆਪਣੇ ਆਪਣੇ ਰੋਲ ਪਲੇ ਕਰ ਰਹੇ ਆ। ਅਗਰ ਉਹ ਚਾਹੁੰਦੇ ਤਾਂ ਉਹ ਇੰਦਰਦੇਵ ਨੂੰ ਵੀ ਇਸ ਲੈਵਲ ਦਾ ਬਣਾ ਕੇ ਭੇਜ ਸਕਦੇ ਸੀ, ਅਗਰ ਉਹ ਚਾਹੁੰਦੇ ਤਾਂ ਮੈਨੂੰ ਵੀ ਇਸ ਲੈਵਲ ਦਾ ਬਣਾ ਕੇ ਭੇਜ ਸਕਦੇ ਸੀ, ਪਰ ਉਹਨਾਂ ਨੇ ਉਹਨੂੰ ਭੇਜਿਆ ਕਿਉਂਕਿ ਉਸ ਟਾਈਮ ਉਹਦਾ ਸੀ। ਤਾਂ ਉਹਨਾਂ ਨੇ ਜਦੋਂ ਭੇਜਣਾ, ਤੁਹਾਨੂੰ ਧਰਤੀ 'ਤੇ ਵੀ ਭੇਜ ਸਕਦੇ ਆ, ਕਿਸੇ ਹੋਰ ਲੋਕ 'ਤੇ ਵੀ ਭੇਜ ਸਕਦੇ ਆ, ਕਿਸੇ ਦੂਸਰੀ ਗੈਲੈਕਸੀ 'ਚ ਵੀ ਭੇਜ ਸਕਦੇ ਆ।
ਹੂੰ ਹੂੰ ਹੂੰ
ਭੇਜ ਕੇ ਉੱਥੇ ਤੁਹਾਡੇ ਤੋਂ ਕੰਮ ਕਰਾਇਆ, ਉਹ ਤੁਹਾਡਾ ਕਰਮ ਇਕੱਠਾ ਹੋਇਆ, ਕਿਉਂਕਿ ਬਾਕੀ ਲੋਕਾਂ ਦੇ ਵਿੱਚ ਤੁਸੀਂ ਫਿਊਲ ਆਪਣਾ ਖਰਚਦੇ ਆ। ਫਿਊਲ ਮੈਂ ਕਹਿ ਰਿਹਾ ਕਰਮ ਨੂੰ, ਤੁਸੀਂ ਕਰਮ ਇੱਥੇ ਇਕੱਠਾ ਕਰ ਲਿਆ ਇੱਕ ਤੁਹਾਡੀ ਉੱਥੇ ਤੁਸੀਂ ਸਿਰਫ ਖਰਚਦੇ ਆ, ਉੱਥੇ ਇਕੱਠਾ ਘੱਟ ਹੁੰਦਾ ਆ।
ਹੂੰ ਜੋ ਤੁਹਾਡੀ ਕਮਾਈ ਹੋਈ।
ਤੁਸੀਂ ਕੁਛ ਕਰ ਦਿੰਦੇ ਆ ਤਾਂ ਖਰਚ ਹੋ ਜਾਂਦਾ। ਅਗਰ ਖਰਚ ਹੋ ਗਿਆ ਤਾਂ ਤੁਹਾਨੂੰ ਵਾਪਸ ਇੱਥੇ ਆਉਣਾ ਪੈਣਾ।
ਹੂੰ
ਇੱਥੇ ਆਉਣ ਤੋਂ ਡਰਦੇ ਆ ਥੋੜ੍ਹਾ ਜਿਹਾ, ਕਿਉਂਕਿ ਇੱਥੇ ਆ ਕੇ ਵਿਕਾਰ ਆ ਗਏ, ਫਿਰ ਦੁਬਾਰਾ ਲੜਨਾ ਪੈਣਾ, ਫਿਰ ਉਹੀ ਘਿਸਾ ਪਿਟਾ ਨਾ ਸਿਸਟਮ ਕਿ ਯਾਰ ਫਿਰ ਸਾਰਾ ਲੱਗੀਏ।
ਹੂੰ ਹੂੰ ਜਦ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਇਨਸਾਨੀ ਜੂਨ ਸਭ ਤੋਂ ਵਧੀਆ ਜੂਨ ਹੈ।
ਹਾਂ, ਵਧੀਆ ਇਸ ਲਈ ਹੈ ਕਿਉਂਕਿ ਤੁਸੀਂ ਇਕੱਠਾ ਕਰ ਸਕਦੇ ਆ ਨਾ। ਮੰਨ ਲਓ ਮੈਂ ਇਸ ਵਾਰ ਇਕੱਠਾ ਕੀਤਾ, ਮੈਂ ਭੂਵਰ ਲੋਕ 'ਚ ਪਹੁੰਚਿਆ ਜਿਹੜਾ ਕਿ ਸਾਡੇ ਤੋਂ ਇੱਕ ਲੈਵਲ ਉੱਪਰ ਹੈ, ਹੈ ਨਾ,
ਹਾਂ, ਜੇ ਉੱਥੇ ਖਰਚ ਕਰਤਾ ਫਿਰ ਮੈਨੂੰ ਵਾਪਸ ਆਉਣਾ
ਤੁਹਾਨੂੰ ਵਾਪਸ ਆਉਣਾ ਪੈਣਾ। ਅਗਰ ਮੈਂ ਅਗਰ ਮੈਂ ਕਹਾਂ ਕਿ ਯਾਰ ਮੈਂ ਭੂਵਰ 'ਚ ਪਹੁੰਚਿਆ, ਹੁਣ ਮੈਂ ਇੱਥੇ ਕਿੰਨਾ ਚਿਰ ਬੈਠਾਂ, ਕਿੰਨਾ ਮੈਨੂੰ ਇੱਥੇ ਸਾਧਨਾ ਕਰਨੀ ਪਊਗੀ, ਜਿੰਨਾ ਮੈਂ ਸਵਰਗ 'ਚ ਜਾਊਂਗਾ, ਫਿਰ ਮੈਂ ਮਹਿਰ 'ਚ ਜਾਊਂਗਾ, ਫਿਰ ਮੈਂ ਜਨ 'ਚ ਜਾਊਂਗਾ, ਜਾਣਾ ਮੈਨੂੰ ਸਟੈਪ ਵਾਈਜ਼ ਹੀ ਪੈਣਾ, ਸਿੱਧਾ ਮੈਂ ਲੰਘ ਨਹੀਂ ਸਕਦਾ।
ਲਿਆ। ਹੂੰ
ਪਰ ਮੈਂ ਅਗਰ ਧਰਤੀ 'ਤੇ ਹਾਂ ਤਾਂ ਮੈਂ ਸਿੱਧਾ ਤਪੋਲੋਕ 'ਚ ਵੀ ਜਾ ਸਕਦਾ।
ਹੂੰ ਕੋਈ ਘਟਨਾ ਸਾਂਝੀ ਕਰਨਾ ਚਾਹੋਗੇ, ਜਿਵੇਂ ਤੁਸੀਂ ਸੰਤਾਂ ਦੀ ਕੀਤੀ ਇੱਕ, ਇੱਕ ਦੋ ਹੋਰ ਕੀਤੀਆਂ?
ਘਟਨਾ ਇਸ ਤੋਂ ਇਲਾਵਾ ਕੁਛ ਹੈ, ਪਰ ਉਹਨਾਂ ਦੀ ਮੈਨੂੰ ਹਾਲੇ ਪਰਮਿਸ਼ਨ ਨਹੀਂ ਹੈ। ਮੈਂ ਪੁੱਛਿਆ ਜ਼ਰੂਰ ਉਹਨਾਂ ਤੋਂ ਆਉਣ ਤੋਂ ਪਹਿਲਾਂ, ਤੁਹਾਡੇ ਕੋਲ ਕੱਲ੍ਹ ਹੀ ਪੁੱਛਿਆ ਕਿ ਮੈਂ ਕਿਹਾ ਵੀ ਮੈਂ
ਜੀ। ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਉਹ ਪੋਡਕਾਸਟ ਦੇਖਣਗੇ?
ਆ ਨਹੀਂ, ਉਹ ਪਤਾ ਨਹੀਂ ਦੇਖਣਗੇ ਜਾਂ ਉਹ ਫਿਜ਼ੀਕਲ ਨਹੀਂ ਹੈਗੇ, ਫਿਜ਼ੀਕਲ ਨਹੀਂ ਹੈਗੇ ਉਹ ਹੈ,
ਹੋ ਸਕਦਾ ਸੁਣ ਰਹੇ ਹੋਣ, ਹੋ ਸਕਦਾ ਤੁਹਾਨੂੰ ਸੁਣ ਰਹੇ ਹੋਣ।
ਹੋ ਸਕਦਾ ਇੱਥੇ ਹੀ ਬੈਠੇ ਹੋਣ।
ਕੁਰਸੀ ਤਾਂ ਹੀ ਭਾਈ ਨੇ ਖਾਲੀ ਕੀਤੀ।
ਹਾਂ, ਹੋ ਸਕਦਾ ਖਾਲੀ ਕਰਵਾਈ ਗਈ ਆ, ਕੀਤੀ ਨਹੀਂ।
Thank you ਵੀਰੇ। ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ?
ਤੇ ਭਾਜੀ ਲਾਸਟਲੀ ਮੈਂ ਇਹੀ ਕਹਿਣਾ ਚਾਹੁੰਦਾ, ਹਜੇ ਬਹੁਤ ਕੁਛ ਹੈਗਾ ਦੱਸਣ ਨੂੰ, ਮੈਂ ਤੁਹਾਡੇ ਨਾਲ ਦੁਬਾਰਾ ਵੀ ਦੇਖੂੰਗਾ ਨਾ, ਆਪਾਂ ਦੁਬਾਰਾ ਵੀ ਗੱਲ ਕਰਾਂਗੇ। ਫਿਰ ਅੱਜ ਹੀ ਅਗਰ ਜ਼ਿਆਦਾ ਅਸੀਂ ਗੱਲ ਕਰ ਲਈਏ ਤਾਂ ਉਹ ਖਿਚੜੀ ਬਣ ਜਾਣੀ ਆ।
ਹਾਂ
ਲਾਸਟਲੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਹੁਣ ਕੁਛ ਲੋਕ ਹੋਣਗੇ ਜਿਹਨਾਂ ਨੇ ਨਹੀਂ ਮੰਨਣਾ।
ਹਾਂ
ਦੋ ਤਰ੍ਹਾਂ ਦੇ ਲੋਕ ਆ, ਇੱਕ ਤਾਂ ਹੈਗੇ ਜਿਹਨਾਂ ਨੇ ਜਿਨ੍ਹਾਂ ਨੇ ਥੋੜ੍ਹੀ ਜਿਹੀ ਪ੍ਰੈਕਟਿਸ ਕੀਤੀ ਪਰ ਉਹਨਾਂ ਨੂੰ ਕੁਛ ਪ੍ਰਾਪਤ ਨਹੀਂ ਹੋਇਆ। ਵੀ don't ਨੋ ਕਿ ਉਹਨਾਂ ਨੇ ਕਿੱਦਾਂ ਪ੍ਰੈਕਟਿਸ ਕੀਤੀ ਨਾ, ਉਹ ਹੁਣ ਉਦੋਂ ਪਤਾ ਲੱਗੂਗਾ ਜਦੋਂ ਸਹੀ ਉਹਨਾਂ ਨੇ ਕੁਛ ਕੁਛ ਵੀ ਅਗਰ ਕੀਤਾ ਤਾਂ ਉਹ ਕਿਤੇ ਤਾਂ ਪਹੁੰਚਣਗੇ, ਹੈ ਨਾ, ਅਤੇ ਉਹਨਾਂ ਨੂੰ ਇੰਨਾ ਪਤਾ ਹੋਏਗਾ।
ਹਾਂ ਹਾਂ।
ਹੁਣ ਜਿਹਨਾਂ ਨੇ ਕੀਤੀ ਉਹਨਾਂ ਨੂੰ ਨਹੀਂ ਮਿਲਿਆ, ਉਹ ਫਿਰ ਨਹੀਂ ਮੰਨਦੇ।
ਦੋ ਤਰੀਕੇ ਦੇ ਲੋਕ ਨੇ, ਚਾਹ 'ਚ ਮੱਖੀ ਪੈ ਜੇ ਚਾਹ ਡੋਲ ਦੇਣਗੇ, ਜੇ ਦੇਸੀ ਘਿਓ 'ਚ ਪੈ ਜਾਵੇ ਫਿਰ ਮੱਖੀ ਕੱਢ ਕੇ ਸਿੱਟਣਗੇ ਕੇ ਸਾਹਮਣੇ।
ਹਾਂ, ਇਹ ਕਿਹੜੇ ਕੱਢ ਲੈਣੀ ਹੈ। ਹਾਂ, ਐਗਜ਼ੈਕਟਲੀ। ਹੁਣ ਸੈਕਿੰਡਲੀ ਦੂਜੇ ਲੋਕ ਉਹ ਆ ਜਿਨ੍ਹਾਂ ਨੂੰ ਕੁਛ ਵੀ ਨਹੀਂ ਪਤਾ, ਉਹਨਾਂ ਨੇ ਕਹਿਣਾ ਇਹ ਕੀ ਮਾਰੀ ਜਾਂਦਾ ਗੱਲਾਂ, ਹੈ ਨਾ, ਇਹਨੂੰ ਕੋਈ ਕਿਤਾਬ ਪੜ੍ਹ ਕੇ ਆਇਆ ਇਹਨੂੰ, ਹਾਂ ਉਹ ਉਹ ਸੁਣਾਈ ਜਾਂਦਾ ਅਤੇ ਇਹਨੂੰ ਕੁਛ ਨਹੀਂ ਪਤਾ, ਹੈ ਨਾ, ਵੀ ਜਿਹੜਾ ਜਿਹੜਾ ਕੋਈ ਜਾਣਦਾ ਹੋਇਆ ਉਹਨੇ ਕਹਿਣਾ ਲੈ ਇਹ ਤਾਂ ਸਾਡੇ ਨਾਲ ਇੱਦਾਂ ਕਰਦਾ ਹੁੰਦਾ ਸੀ, ਹੈ ਨਾ, ਅਸੀਂ ਤਾਂ ਇੱਥੇ ਚੱਲਦੇ ਹੁੰਦੇ ਸੀ।
ਹਾਂ ਹੂੰ ਉਹ ਕਹਿੰਦਾ ਵੀ ਕਿਤਾਬ ਪੜ੍ਹ ਕੇ ਆਇਆ ਇੱਕ ਉੱਥੋਂ ਐਜ਼ it is. ਹਾਂ ਹਾਂ
ਉਹ ਇੱਕ ਪਰਸਨਲ ਲਾਈਫ ਆ, ਇੱਕ ਪਰਸਨਲ ਪ੍ਰੋਫੈਸ਼ਨ।
ਹਾਂ
ਮੈਂ ਕਹਿ ਰਿਹਾ ਨਾ ਕਿ ਮੈਂ ਮੇਨ ਕਰਨ ਆਇਆ ਇੱਥੇ ਕਿ ਜਿਹੜਾ ਯੂਥ ਆ ਜਾਂ ਜਿਹੜੇ ਸਾਡੇ ਵਰਗੇ ਮੁੰਡੇ ਆ, ਵੱਡੇ ਵੀ ਆ ਸਾਡੇ ਤੋਂ, ਉਹਨਾਂ ਨੂੰ ਪਤਾ ਲੱਗੇ ਕਿ ਅਗਰ ਤੁਸੀਂ ਪਰਸਨਲੀ ਵੀ ਗਰੋ ਕਰਨਾ ਹੈ ਆਪਣੀ ਲਾਈਫ 'ਚ, ਪੈਸੇ ਨੂੰ ਲੈ ਕੇ ਵੀ, ਲਗਜ਼ਰੀ ਤੁਸੀਂ ਗਰੋ ਕਰਨਾ ਆਪਣੇ ਕੰਮ 'ਚ, ਆਪਣੇ ਬਿਜ਼ਨਸ 'ਚ, ਤੁਹਾਨੂੰ ਸਪਿਰਚੁਅਲਿਟੀ 'ਚ ਆਉਣਾ ਹੀ ਪੈਣਾ। ਬਿਨਾਂ ਸਪਿਰਚੁਅਲਿਟੀ ਤੁਸੀਂ ਗਰੋ ਨਹੀਂ ਕਰ ਸਕਦੇ।
ਸਪਿਰਿਚੁਅਲ ਐਨਰਜੀ ਦੇ ਨਾਲ ਬੰਦਾ ਰਫਤਾਰ ਵਧਾਉਂਦਾ, ਗਰੋ ਕਰਨ।
ਰਫਤਾਰ ਵਧਾਉਂਦਾ, ਅਗਰ ਕੋਈ ਵਧਿਆ ਹੈ ਨਾ ਤਾਂ ਇਨਡਾਇਰੈਕਟਲੀ ਜਾਂ ਡਾਇਰੈਕਟਲੀ ਕਿਤੇ ਨਾ ਕਿਤੇ ਕੁਛ ਨਾ ਕੁਛ ਕਰ ਰਿਹਾ ਸੀ ਤਾਂ ਹੀ ਉਹ ਵਧਿਆ ਆ। ਸਪਰੀ ਹੁਣ ਮੈਂ ਇਸੇ ਲਈ ਕਹਿ ਰਿਹਾ ਕਿ ਸਪਿਰਚੁਅਲਿਟੀ 'ਚ ਆਉਣਾ ਪੈਣਾ।
ਹੂੰ
ਹੁਣ ਸਪਿਰਚੁਅਲਿਟੀ 'ਚ ਆਉਣਾ ਆਉਣ ਵਾਸਤੇ ਕੀ ਆ, ਲੋਕਾਂ ਨੇ ਡਰਨਾ ਇਸ ਚੀਜ਼ ਤੋਂ ਕਿ ਮੈਂ ਜੋ ਚੀਜ਼ਾਂ ਪਹਿਲਾਂ ਕਹੀਆਂ, ਭੇਸ ਭੂਸ਼ਾ ਜਾਂ ਮੈਨੂੰ ਯਾਰ ਆਹ ਛੱਡਣਾ ਪੈਣਾ, ਕੁਛ ਨਹੀਂ ਤਿਆਗਣਾ, ਕੁਛ ਨਹੀਂ ਕਰਨਾ। ਮੈਂ ਉਹੀ ਚੀਜ਼ ਬਾਰ-ਬਾਰ ਕਹਿਣਾ ਆ, ਸੇਮ ਚੀਜ਼ ਮੈਂ ਰਿਪੀਟ ਕਰ ਰਿਹਾ ਵਾਪਸ।
ਹੂੰ ਪੂਰੀ ਟੌਰ ਕੱਢ ਕੇ ਰੱਬ ਦਾ ਨਾਂ ਜਪੋ।
ਪੂਰੀ ਟੌਰ ਕੱਢ ਕੇ ਤੁਸੀਂ ਜਪੋ ਯਾਰ, ਕੀ ਗੱਲ ਆ, ਕੋਈ ਪ੍ਰੋਬਲਮ ਨਹੀਂ। ਤੁਸੀਂ ਤੁਸੀਂ ਥਾਰ ਦੇ ਵਿੱਚ ਬਹਿ ਕੇ ਜਪੋ, ਤੁਹਾਨੂੰ ਥਾ ਮੈਂ ਹਾਂ, ਤੁਸੀਂ ਗੇੜੀ ਮਾਰਦੇ ਵੀ ਜਪ ਸਕਦੇ ਆ, ਤੁਹਾਡਾ ਕਿਤੇ ਨਾ ਕਿਤੇ ਤਾਂ ਕਨੈਕਸ਼ਨ ਬਣੂਗਾ ਨਾ।
ਆਓ ਥਾਰ ਕੱਲੀ ਗੇੜੀ ਮਾਰਨ ਨੂੰ ਨਾ, ਰੱਬ ਦਾ ਨਾਂ ਵੀ ਲਿਆ ਜਾ ਸਕਦਾ।
ਮਤਲਬ ਜੇ ਜਿਹਨਾਂ ਨੇ ਸਿਰਫ ਬਹਿ ਕੇ ਬੋਲਣਾ ਹੈ ਨਾ ਕਿ ਇਹ ਇੱਦਾਂ ਆ, ਤੋਂ ਮੈਨੂੰ ਸਮਝ ਨਹੀਂ ਆਉਂਦਾ ਕਿ ਉਹ ਮਤਲਬ ਉਹਨਾਂ ਦਾ ਫਿਰ ਫਿਰ ਦੂਜਾ ਇਹ ਕਿ ਲੱਗਦਾ ਕਿ ਉਹ ਉਹਨਾਂ ਦਾ ਰੋਲ ਆ, ਉਹ ਕੈਰੈਕਟਰ ਪਲੇ ਕਰ ਰਿਹਾ ਆਪਣਾ।
ਹੂੰ ਚਲੋ। ਹੂੰ
ਹੁਣ ਤੁਸੀਂ ਮੇਰੇ ਮੂਹਰੇ ਬੈਠੇ ਹੋ, ਇਹ ਮੈਂ ਹੀ ਆਪਣੇ ਆਪ ਨੂੰ ਦੇਖ ਰਿਹਾ ਇੱਕ ਤਰ੍ਹਾਂ ਤੁਸੀਂ ਕਹਿ ਸਕਦੇ ਹੋ। ਤੁਸੀਂ ਸ਼ਾਇਦ ਦਿਲਜੀਤ ਦਾ ਇੱਕ ਪੋਡਕਾਸਟ ਸੁਣਿਆ ਹੋਵੇਗਾ, ਜਿਹਦੇ 'ਚ ਉਹਨੇ ਇਹ ਗੱਲ ਕਹੀ ਕਿ ਮੈਨੂੰ ਜਦੋਂ ਮੈਂ ਕਿਸੇ ਨੂੰ ਦੇਖਦਾ ਤਾਂ ਮੈਨੂੰ ਲੱਗਦਾ ਕਿ ਮੈਂ ਆਪਣੇ ਆਪ ਨੂੰ ਹੀ ਦੇਖ ਰਿਹਾ।
ਹੂੰ ਹੂੰ
ਥੋੜ੍ਹੀ ਦੇਰ ਬਾਅਦ ਮੈਨੂੰ ਲੱਗਣ ਲੱਗ ਜਾਂਦਾ ਕਿ ਇਹ ਮੈਂ ਹੀ ਤਾਂ ਬੈਠਾ, ਮੈਂ ਆਪਣੇ ਆਪ ਨੂੰ ਹੀ ਸਵਾਲ ਕਰੀ ਜਾਂਦਾ।
ਹੂੰ ਹੂੰ
ਐਕਚੁਅਲੀ ਇਹੀ ਹੁੰਦਾ। ਹੁਣ ਦਿਲਜੀਤ ਦੀ ਗੱਲ ਹੋਈ ਤਾਂ ਦਿਲਜੀਤ ਦੀ ਫਿਰ ਉਹ ਵਾਲੀ ਕੰਟਰੋਵਰਸੀ ਆ ਜਾਏਗੀ, ਇਹ ਵਾਲੀ ਇਲੂਮੀਨਾਟੀ ਆ ਗਿਆ।
ਹੂੰ
ਇਲੂਮੀਨਾਟੀ ਤਾਂ ਤੁਹਾਨੂੰ ਮੈਂ ਪਹਿਲੇ ਦੱਸ ਹਟਿਆ ਕਿ ਜਿਹੜਾ ਮੇਰੇ ਨਾਲ ਉਹ ਇੰਸੀਡੈਂਟ ਹੋਇਆ ਇੰਸੀਡੈਂਟ ਹੋਇਆ ਸੀ ਜਦੋਂ ਮੈਨੂੰ ਉੱਥੇ ਲੈ ਗਏ ਸੀ, ਐਕਚੁਅਲੀ ਇਲੂਮੀਨਾਟੀ ਦਾ ਲਿੰਕਡ ਉਹਨਾਂ ਦੇ ਨਾਲ ਹੈ।
ਹੂੰ
ਇਲੂਮੀਨਾਟੀ ਨੀਚੇ ਲੈਵਲ 'ਚ ਰਹਿੰਦੇ ਆ ਲੋਕਾਂ ਦੇ ਵਿੱਚ, ਉਹ ਧਰਤੀ ਦੇ ਨਾਲ ਬਹੁਤ ਥੋੜ੍ਹਾ ਜਿਹਾ ਕੰਟੈਕਟ ਕਰਦੇ ਆ। ਉਹਨਾਂ ਨੂੰ ਮੇਨ ਹੈਗਾ ਉੱਪਰ ਵਾਲੇ ਰੈਲਮਸ ਦੇ ਨਾਲ, ਉੱਥੇ ਪੰਗਾ ਲੈਂਦੇ ਜਾ ਕੇ ਉਹ ਉਹ ਧਰਤੀ ਨੂੰ ਇੰਨਾ ਨਹੀਂ ਉਹ ਕਰਦੇ, ਉਹ ਉੱਪਰ ਵਾਲੇ ਰੈਲਮਸ ਨਾਲ ਪੰਗਾ ਲੈਂਦੇ ਆ ਜਾ ਕੇ।
ਹੂੰ ਹੂੰ
ਸ਼ੇਸ਼ਨਾਗ ਦੇ ਸਭ ਤੋਂ ਥੱਲੇ ਬੈਠੇ ਆ ਪਤਾਲ ਲੋਕ ਤੋਂ, ਪਤਾਲ ਦੇ ਵਿੱਚ ਵੀ ਬੈਠੇ ਹੋਏ ਆ, ਉਹਨਾਂ ਦਾ ਜਿਹੜਾ ਸਿਰ ਆ ਉਹ ਪਤਾਲ 'ਚ ਆ ਕਹਿੰਦੇ ਆ। ਉੱਥੇ ਜਿਹੜੇ ਅਸੁਰ ਰਾਜਾ ਰਾਖਸ਼ਸ ਆ ਜਾਂ ਉੱਥੇ ਦਾ ਸੈਟ ਸੈਟਨ ਆ।
ਜਿਵੇਂ ਕਈ ਇਹ ਵੀ ਕੰਸੈਪਟ ਹੁੰਦੇ ਕਿ ਦੁਨੀਆ ਦੇ ਸਭ ਤੋਂ ਅਮੀਰ ਪਰਿਵਾਰ ਜਿਹੜੇ ਇਲੂਮੀਨਾਤੀ ਦੇ ਮੁਖੀ ਨੇ, ਇੱਕ ਪੈਸੇ ਦੀ ਕਹਾਣੀ ਜਿਹੜੀ ਘੁੰਮ ਰਹੀ ਹੈ, ਪਰ ਕੀ ਸ਼ੈਤਾਨ ਜਿਹਨੂੰ ਰੂਹ ਦੇ ਦਿੱਤੀ ਜਾਵੇ ਉਹ ਬੰਦੇ ਨੂੰ ਇੰਨੀ ਹਾਈਪ ਕਿਵੇਂ ਦੇ ਸਕਦਾ ਹੈ?
ਨਹੀਂ, ਇੱਦਾਂ ਦਾ ਅਗਰ ਸ਼ੈਤਾਨ ਦੇ ਸਕਦਾ ਤਾਂ ਰੱਬ ਕਿਉਂ ਨਹੀਂ ਦੇ ਸਕਦਾ? ਹੁਣ ਸ਼ੈਤਾਨ ਰੱਬ ਦਾ ਇਹ ਹੈ ਕਿ ਰੱਬ ਨੂੰ ਤੁਹਾਨੂੰ ਥੋੜ੍ਹਾ ਜਿਹਾ ਪ੍ਰੈਕਟ
ਸਰਤਾਜ ਨੇ ਇੱਕ ਗੱਲ ਲਿਖੀ, ਕਹਿੰਦਾ ਦਾਮਨ ਪੀਵੇ ਸ਼ਰਾਬ ਤੇ ਕਰੇ ਸਿਜਦਾ, ਰਾਜ਼ੀ ਰੱਬ ਹੈ ਗੁੱਸੇ ਸ਼ੈਤਾਨ ਵੀ ਨਹੀਂ।
ਮੈਂ
ਲੋਕੀ ਰੱਬ ਵੀ ਮਨਾ ਕੇ ਰੱਖਦੇ, ਸ਼ੈਤਾਨ ਨਾਲ ਵੀ ਯਾਰੀ ਰੱਖਦੇ।
ਮੈਂ ਉਹੀ ਕਹਿੰਦਾ ਨਾ, ਮੇਨਲੀ ਇਹ ਹੈ ਕਿ ਲੋਕਾਂ ਨੇ ਨਾ ਕੀ ਕਹਿਣਾ ਆ, ਇਹ ਜਿੱਦਾਂ ਸੈਕੰਡਲੀ ਲੋਕਾਂ ਦੀ ਗੱਲ ਕਰ ਰਹੇ ਸੀ, ਉਹਨਾਂ ਨੇ ਘਰ ਬਹਿ ਕੇ ਕਮੈਂਟ ਕਰਨਾ। ਹੁਣ ਅਗਰ ਤੁਹਾਨੂੰ ਨਹੀਂ ਯਕੀਨ, ਹੁਣ ਜੋ ਮੈਂ ਗੱਲਾਂ ਕਹੀਆਂ, ਹੋ ਸਕਦਾ ਨਾਈਨਟੀ ਪਰਸੈਂਟ ਲੋਕਾਂ ਨੂੰ ਇਹ ਤਾਂ ਨਾ ਯਕੀਨ ਹੋਵੇ, ਹੋ ਸਕਦਾ ਕੋਈ ਪੰਜ ਬੰਦੇ ਮੇਰੀ ਗੱਲ ਮੰਨ ਲੈਣ, ਮੈਂ ਖੁਸ਼ ਹਾਂ ਉਹਨੇ 'ਚ, ਹੈ ਨਾ।
ਹੂੰ
ਅਗਰ ਜਿਹਨਾਂ ਨੂੰ ਨਹੀਂ ਯਕੀਨ, ਤੁਸੀਂ ਆ ਅਗਲੇ ਸਾਲ ਜਨਵਰੀ ਦੇ ਵਿੱਚ ਮਹਾਕੁੰਭ ਆਉਣਾ ਬਾਰਾਂ ਸਾਲ ਬਾਅਦ, ਉੱਥੇ ਹਜ਼ਾਰਾਂ ਦੀ ਤਾਦਾਦ 'ਚ ਆਉਣੇ ਨਾ ਅਘੋਰੀ ਔਰ ਨਾਗਾ ਸਾਧੂ, ਤੁਸੀਂ ਉੱਥੇ ਚਲੇ ਜਾਓ, ਮੇਰੀ ਗੱਲ ਮੰਨ ਲਓ, ਜਿਹਨੇ ਕਮੈਂਟ ਕਰਨਾ ਨਾ ਇੱਦਾਂ ਦਾ, ਤੁਸੀਂ ਚਲੇ ਜਾਓ, ਤਿੰਨ ਦਿਨ ਤੁਸੀਂ ਇੱਕ ਅਘੋਰੀ ਦੇ ਨਾਲ ਜਾਂ ਨਾਗਾ ਸਾਧੂ ਦੇ ਨਾਲ ਰਹੋ, ਪਿੱਛੇ ਪੈ ਜਾਓ ਉਹਦੇ ਨਾਲ ਨਾਲ ਰਹੋ ਉਹਦੇ ਚਿਪਕ ਕੇ, ਤੁਹਾਨੂੰ ਤੁਸੀਂ ਗਏ ਕੁਛ ਹੋਰ ਹੋਣਾ, ਜਦੋਂ ਤੁਸੀਂ ਵਾਪਸ ਆਉਣਾ ਤੁਸੀਂ ਕੁਛ ਹੋਰ ਹੀ ਹੋਣਾ।
ਹੂੰ ਹੂੰ ਹੂੰ
ਤਿੰਨ ਦਿਨ 'ਚ ਹੀ ਜਿਹਨ ਜਿਹਨੇ ਕੋਈ ਨਹੀਂ ਵੀ ਆਪਣੀ ਪ੍ਰੈਕਟਿਸ ਕਰਨੀ। ਸੈਕੰਡਲੀ ਜਿਹਨੂੰ ਲੱਗਦਾ ਉਹ ਇੱਕ ਮਹੀਨਾ ਸਵੇਰੇ ਸਾਢੇ ਤਿੰਨ ਉੱਠ ਕੇ ਸਾਢੇ ਚਾਰ ਤੱਕ ਇੱਕ ਘੰਟਾ ਹੀ ਸਿਰਫ, ਜ਼ਿਆਦਾ ਨਹੀਂ, ਤਰੀਕੇ ਦੇ ਨਾਲ ਬਹਿ ਕੇ ਵਾਹਿਗੁਰੂ ਰਾਮ ਜੋ ਉਹਦਾ ਮਨ ਕਰਦਾ ਉਹ ਇੱਕ ਘੰਟਾ ਜਪ ਲੈ, ਇੱਕ ਮਹੀਨੇ ਵਾਸਤੇ ਜਾਂ ਦੋ ਮਹੀਨੇ ਵਾਸਤੇ, ਉਹਨੂੰ ਪਤਾ ਲੱਗ ਜਾਊਗਾ। ਜਿਹੜੇ ਬੰਦਾ ਕਹਿ ਰਿਹਾ ਕਿ ਤੂੰ ਗਲਤ ਆ, ਕਹਿਣ ਨੂੰ ਤਾਂ ਮੈਂ ਵੀ ਕਹਿ ਸਕਦਾ ਵੀ ਤੂੰ ਗਲਤ, ਪਰ ਤੁਸੀਂ ਪ੍ਰੂਫ ਤਾਂ ਕਰੋ। ਤੁਸੀਂ ਪ੍ਰੂਫ ਹੁਣ ਕਿੱਦਾਂ ਕਰ ਸਕਦੇ? ਜੇ ਕਿਸੇ ਨੇ ਤੁਹਾਨੂੰ ਸਮਝਾਇਆ, ਉਹ ਤੁਸੀਂ ਸਮਝਣਾ ਨਹੀਂ, ਆਪਣੀ ਤੁਸੀਂ ਮੰਨਣੀ ਆ, ਤੇ ਆਪਣੀ ਅਗਰ ਤੁਸੀਂ ਮੰਨਣੀ ਆ ਤੇ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਆਪ 'ਚ ਫਿਰ ਕਰਨਾ ਵੀ ਪਏਗਾ ਨਾ ਕੁਛ।
ਹੂੰ। ਮਤਲਬ ਬਿਨਾਂ ਉਹਨੂੰ ਅਜ਼ਮਾਏ ਕਹਿ ਦੇਣਗੇ ਵੀ ਇਹ ਗਲਤ ਆ।
ਅਜ਼ਮਾਓ, ਮੈਂ ਕਹਿੰਦਾ ਕਿ ਮੇਰੀ ਨਾ ਮੰਨੋ, ਤੁਸੀਂ ਅਜ਼ਮਾਓ। ਮੈਂ ਨਹੀਂ ਕਹਿ ਰਿਹਾ ਕਿ ਮੇਰੀ ਮੰਨੋ, ਤੁਸੀਂ ਅਜ਼ਮਾਓ।
ਹੂੰ। ਹੂੰ।
ਸਾਢੇ ਤਿੰਨ ਤੋਂ ਸਾਢੇ ਚਾਰ ਬਹਿ ਜਾਓ, ਜਾਂ ਨਹੀਂ ਬਹਿ ਸਕਦੇ ਮਹਾਕੁੰਭ 'ਤੇ ਚੱਲ ਜਾਓ, ਉਹ ਵੀ ਨਹੀਂ ਕਰ ਸਕਦੇ, ਅਮਾਵਸਿਆ ਪੂਰਨਮਾਸ਼ੀ ਵਾਲੇ ਦਿਨ ਆਪਣੇ ਪਿੰਡ ਦੇ ਸਿਵਿਆਂ 'ਚ ਜਾ ਕੇ ਦੋ ਘੰਟੇ ਮੈਡੀਟੇਸ਼ਨ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕੀ ਸੱਚ ਆ ਕੀ ਝੂਠ ਆ।
ਹੂੰ। ਸਿਵਿਆਂ 'ਚ ਤਾਂ ਕੌਣ ਜਾਂਦਾ ਪਿਆ ਅੱਧੀ ਰਾਤ?
ਮੈਂ ਕਹਿੰਦਾ ਕਿ ਜਿਹਨੂੰ ਸਵਾਲ ਆ ਉਹ ਜਾਏਗਾ ਨਾ, ਜਿਹਨੂੰ ਸਵਾਲ ਹੈ ਉਹੀ ਜਾਏਗਾ, ਜਿਹਨੂੰ ਯਕੀਨ ਆ ਉਹਨੇ ਤਾਂ ਨਹੀਂ ਜਾਣਾ। ਜਿਹਨੂੰ ਲੱਗ ਅਗਰ ਤੁਸੀਂ ਸਿਵਿਆਂ 'ਚ ਨਹੀਂ ਜਾਣਾ, ਜਿਹੜੇ ਤੁਹਾਨੂੰ ਲੱਗਦਾ ਕਿ ਮੈਂ ਸਵੇਰੇ ਉੱਠ ਕੇ ਮੈਡੀਟੇਸ਼ਨ ਵੀ ਨਹੀਂ ਯਾਰ ਕਰ ਸਕਦਾ, ਨਾਮ ਵੀ ਨਹੀਂ ਜਪ ਸਕਦਾ ਦੋ ਘੰਟੇ, ਮੈਂ ਮਹਾਕੁੰਭ ਵੀ ਨਹੀਂ ਜਾਣਾ, ਮੈਂ ਇੱਕ ਦਿਨ 'ਚ ਕਿੱਦਾਂ ਪਤਾ ਕਰਾਂ? ਤੁਸੀਂ ਜਾਓ ਅਮਾਵਸ ਤੇ ਪੂਰਨਮਾਸ਼ੀ ਵਾਲੇ ਦਿਨ ਬਹਿ ਕੇ ਦੋ ਘੰਟੇ ਧਿਆਨ ਕਰ ਲਓ ਉੱਥੇ।
ਗਏ ਤੁਸੀਂ ਕਦੀ ਅਮਾਵਸ ਨੂੰ, ਪੁੰਨਿਆ ਤੇ ਸਿਵਿਆਂ 'ਚ?
ਮੈਂ ਗਿਆ ਬਥੇਰੀ ਵਾਰੀ, ਬਥੇਰੀ ਵਾਰੀ ਗਿਆ, ਪਰ ਜਾਣ ਦਾ ਕੋਈ ਇਹਦਾ ਕਾਰਨ ਨਹੀਂ ਹੈ ਸਪੈਸ਼ਲ, ਵੈਸੇ ਹੀ।
ਕਿਹਨੂੰ ਮਿਲਣ ਜਾਂਦੇ ਸੀਗੇ?
ਕਿਸੇ ਨੂੰ ਵੀ ਨਹੀਂ ਮਿਲਣ ਜਾਂਦਾ ਸੀ, ਦੇਖਣ ਜਾਂਦਾ ਸੀ ਕੌਣ ਕੌਣ ਕੀ ਕੀ ਕਰਦਾ।
ਦੇਖਦੇ ਆ?
ਦੇਖਦੇ ਆ, ਉਹ ਤਾਂ ਇੱਦਾਂ ਵੀ ਦੇਖਦੇ ਆ ਨੋਰਮਲੀ। ਕਹਿਣ ਦਾ ਮਤਲਬ ਕਿ ਤੁਸੀਂ ਅਗਰ ਜਦੋਂ ਸੂਖਸ਼ਮੀ ਜਾਂਦੇ ਹੋ ਨਾ, ਤਾਂ ਤੁਹਾਨੂੰ ਦਿਖਦਾ ਕਿ ਖੰਭੇ ਲੱਗੇ ਨੇ ਸੜਕਾਂ 'ਤੇ ਭਰੇ ਪਏ ਆ,
ਹਾਂ। ਭੂਤਾਂ ਨਾਲ।
ਕਿਉਂਕਿ ਜਿਹੜੇ ਮੈਂ ਉੱਪਰ ਵਾਲੇ ਰੈਲਮਸ ਦੀ ਗੱਲ ਕੀਤੀ, ਧਰਤੀ ਤੋਂ ਉੱਪਰ ਵਾਲੇ ਰੈਲਮਸ ਦੀ, ਉੱਥੇ ਤਾਂ ਬਹੁਤ ਘੱਟ ਲੋਕ ਜਾ ਰਹੇ ਆ ਫਿਲਹਾਲ ਦੇ ਟਾਈਮ ਦੇ ਵਿੱਚ। ਥੱਲੇ ਵਾਲਿਆਂ 'ਚ ਸਭ ਤੋਂ ਥੱਲੇ ਵਾਲੇ ਸਭ ਤੋਂ ਪਹਿਲਾਂ ਆਉਂਦਾ ਅਤਾਲਾ ਲੋਕ, ਫਿਰ ਆਉਂਦਾ ਵਿਤਾਲਾ, ਫਿਰ ਆਉਂਦਾ ਸੁਤਾਲਾ।
ਹੂੰ।
ਜਿਹੜੇ ਭੂਤ ਪ੍ਰੇਤ ਅਤਾਲਾ ਵਿਤਾਲ 'ਚ ਜ਼ਿਆਦਾ ਰਹਿੰਦੇ ਆ, ਜਿਨ੍ਹਾਂ ਨੇ ਜਾਦੂ ਟੂਣੇ, ਵਿਚਕਰਾਫਟ, ਉਹ ਡਾਇਨ, ਚੁੜੇਲ, ਇੱਦਾਂ ਦੀਆਂ ਚੀਜ਼ਾਂ ਹੈਗੀਆਂ, ਉਹ ਰਹਿੰਦੇ ਤੁਹਾਡੇ ਅਤਾਲਾਂ ਦਾ, ਵਿਤਾਲਾਂ ਦਾ, ਫਿਰ ਆਉਂਦਾ ਸੁਤਾਲਾ, ਸੁਤਾਲਾ ਤੋਂ ਬਾਅਦ ਆਉਂਦਾ ਤਲਾਤਲ, ਤਲਾਤਲ 'ਚ ਉਹ ਰਹਿੰਦੇ ਆ ਜਿਹਨਾਂ ਨੇ ਬਹੁਤ ਹੀ ਗੰਦੇ ਕੰਮ ਕੀਤੇ, ਤਾਂਤਰਿਕ ਬਣ ਬਣ ਕੇ ਲੋਕਾਂ ਨੂੰ ਦੁਖੀ ਕੀਤਾ, ਰੂਹਾਂ ਨੂੰ ਫੜਿਆ ਥੱਲੇ ਵਾਲੀਆਂ ਨੂੰ।
ਹੂੰ।
ਜਿਹੜੇ ਅਤਾਲਾ ਵਿਤਾਲਾ 'ਚ ਪ੍ਰੇਤ ਘੁੰਮ ਰਹੇ ਆ।